ਅੱਜ ਮੇਰੇ ਕੋਲ ਖੰਡ ਮਿਸ਼ਰੀ, ਖੰਡ ਵੀ ਮੈਨੂੰ ਕਹਿੰਦਾ ਖੰਡ ਮਿਸ਼ਰੀ, ਮੇਰੀ ਖੰਡ ਮਿਸ਼ਰੀ। ਮੈਨੂੰ ਆਇਆ ਕਰੀਓ ਭੈਣ ਦੁਕਾਨ, ਮੈਂ ਤੂੰ ਹੀ ਨਹੀਂ ਮਾਰਦਾ ਉਹਦੇ ਮਿਸਤਰੀ ਦਾ ਭੈਣ ਦੁਕਾਨ ਦਾ, ਉੱਤੋਂ ਦਾ ਸਿੱਧੂ ਵਾਲੇ ਦਾ, ਕੁਲਤਾਰ ਦਾ ਦੁਕਾਨ ਦਾ ਜਿਹੜਾ ਟੇਸੇ ਟੇਸਾ ਟੇਸੇ ਨਾਲ ਘੜਿਆ ਹੋਇਆ ਇਹ ਗੁੱਲੀ ਘੜ ਨਹੀਂ ਘੜਦਾ, ਉਹ ਗੁੱਲੀ ਘਾੜਾ ਦੁਕਾਨ ਇਹ ਹੁੰਦਾ ਗੁੱਲੀ ਘਾੜਾ ਹੈ, ਉਹਦਾ ਸਾਰੇ ਗੁੱਲੀਆਂ ਬਣਾਉਂਦੇ ਆ, ਮੈਂ ਵੱਡੇ ਵੱਡੇ ਸਟੀਲਾਂ ਦੇ ਆ ਹੈ, ਉਹਨੇ ਚਰਖੀ ਬਣਾਤੀ।
<laughs> ਠੀਕ। ਘੜ ਘੜ ਕੇ ਤੋਰਤਾ।
ਹਾਂ ਬਈ
ਹਾਂਜੀ।
ਜੇ ਹਜੇ ਵੀ ਸਮਝਣਗੇ ਵੀ ਸਿੱਧੂ ਨੇ ਬਠਿੰਡੇ ਵੀ ਕੇਜਰੀਵਾਲ ਦੀ ਨੂੰ ਰਿਸੀਵ ਕੀਤਾ ਹੈ, ਉੱਥੇ ਵੀ ਮਿਲ ਕੇ ਆਇਆ ਤੇ ਮੋਗੇ ਵੀ ਕੀਤਾ ਹੈ, ਵੀ ਇਹ ਕਿੱਥੇ ਲੀਡਰ, ਇਹ ਲੀਡਰ ਕਿੱਥੇ ਆ ਹੈ?
ਹੂੰ ਹੂੰ। ਬਿਲਕੁਲ। ਬਿਲਕੁਲ ਜੀ ਬਿਲਕੁਲ। ਓਏ ਬਸ ਉਹੀ ਤੁਰੇ ਫਿਰਦੇ ਆ ਜੀ, ਸਮਝ ਤੋਂ ਬਾਹਰ ਹੈ ਵੀ ਇਹਦੇ ਸਾਲੇ ਦੇ ਕੀੜਾ ਕੀ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਹਾਲੇ ਤੱਕ।
ਕੀੜਾ ਜਿਹੜੀ ਉਹਦਾ ਮਿਸਤਰੀ ਦਾ ਦੁਕਾਨ ਦਾ, ਉੱਤੋਂ ਦਾ ਸਿੱਧੂ ਵਾਲੇ ਦਾ, ਕੁਲਤਾਰ ਦਾ ਹੈ,
ਹਾਂ ਹਾਂ ਜੀ।
ਦੁਕਾਨ ਦਾ ਜਿਹੜਾ ਟੇਸੇ ਟੇਸਾ ਟੇਸੇ ਨਾਲ ਘੜਿਆ ਹੋਇਆ ਇਹ ਗੁੱਲੀ ਘੜ ਨਹੀਂ ਘੜਦਾ, ਉਹ ਗੁੱਲੀ ਘਾੜਾ ਦੁਕਾਨ ਇਹ ਹੁੰਦਾ ਗੁੱਲੀ ਘਾੜਾ
<laughs> ਠੀਕ ਹੈ ਜੀ।
ਹੈ, ਉਹਦਾ ਮੇਰੇ ਸਾਰੇ ਗੁੱਲੀਆਂ ਬਣਾਉਂਦੇ ਆ, ਮੈਂ ਵੱਡੇ ਵੱਡੇ ਸਟੀਲਾਂ ਦੇ ਆ ਹੈ, ਉਹਨੇ ਚਰਖੀ ਬਣਾਤੀ ਇਹਦੀ ਹੈ।
ਘੜ ਘੜ ਕੇ ਤੋਰਤਾ। ਬਣਾਤੀ ਜੀ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ।
ਅੱਜ ਮੇਰੇ ਕੋਲ ਖੰਡ ਮਿਸ਼ਰੀ, ਖੰਡ ਮਿਸ਼ਰੀ ਮੈਨੂੰ ਕਹਿੰਦਾ ਖੰਡ ਮਿਸ਼ਰੀ, ਮੇਰੀ ਖੰਡ ਮਿਸ਼ਰੀ। ਮੈਨੂੰ ਆਇਆ ਕਰੀਓ ਭੈਣ ਕਿਸਾਨ, ਮੈਂ ਤੂੰ ਹੀ ਨਹੀਂ ਮਾਰਦਾ ਉਹਦੀ। ਅੱਜ ਲੁਧਿਆਣੇ ਅਸੀਂ ਸਾਰੇ ਇਕੱਠੇ ਸੀ, ਅਸੀਂ ਇੱਕ ਇੱਕ ਦਫ਼ਤਰ ਦੇ ਵਿੱਚ ਸੀ, ਮੈਂ, ਬਰਿੰਦਰ ਕੌਰ ਬੀਬੀ, ਗਗਨ ਅਨਮੋਲ, ਸਿੱਧਵਾਂ, ਰੋੜੀ MLA ਆਪਣਾ ਮਨਜੀਤ ਬਲਾਸਪੁਰੀ, ਅਮਨ ਹੇਰ, ਆ ਨਹੀਂ ਅਮਨ ਅਰੋੜਾ, ADGP Sodhi ਬਾਕੀ ਆ ਮੇਰਾ ਭਰਾ ਆੜੀ ਆ ਉਹ ਜਿਹੜਾ, ਉਹ ਵੀ ਆਮ ਆਦਮੀ 'ਚ ਆ ਗਿਆ, ADGP Olympian ਆ ਰਿਹਾ ਹਾਕੀ ਦਾ, ਤੇ ਸੱਜਣ ਸਿੰਘ,
ਠੀਕ ਹੈ ਜੀ। ਅੱਛਾ ਅੱਛਾ ਜੀ। ਠੀਕ ਹੈ।
ਮਾਣੂ ਕੇ ਬੀਬੀ, ਸਾਰੇ ਅਸੀਂ ਇੱਕ ਦਫ਼ਤਰ 'ਚ ਬੈਠੇ ਸੀ।
ਠੀਕ
ਜਿਵੇਂ ਫੋਟੋ ਕਰਕੇ ਪਾਉਣੀ, ਮੈਂ ਕਿਹਾ ਮੈਂ ਪੜਦਾ ਮੈਂ ਜੇ ਤੂੰ ਫੋਟੋ ਪਾਉਣੀ ਹੁੰਦੀ ਸਾਰਿਆਂ ਦੀ ਇਕੱਠੇ ਬੈਠੇ ਆ, ਮੈਨੂੰ ਕੀ ਲੋੜ ਆ?
ਠੀਕ ਹੈ ਜੀ। ਹਾਂ, ਬਿਲਕੁਲ ਬਿਲਕੁਲ। ਹਾਂ ਹਾਂ। ਹਾਂ, ਲੋੜ ਹੀ ਨਹੀਂ ਹੈ ਜੀ।
ਉਹਦੇ ਚ ਅੱਧੇ ਦੀ ਭਗਵੰਤ ਨਾਲ ਨਹੀਂ ਬਣਦੀ, ਅੱਧੇ ਦਿੱਲੀ ਵਾਲਿਆਂ ਦੀ ਨਹੀਂ ਬਣਦੀ, ਅੱਧੇ ਦੀ ਮੈਂ ਕਿਉਂ ਫਸਾਂ ਹੈ?
ਬਿਲਕੁਲ। ਲੋੜ ਹੀ ਨਹੀਂ, ਲੋੜ ਹੀ ਨਹੀਂ ਜੀ।
ਮੈਨੂੰ ਕੀ ਲੋੜ ਆ ਬੜਾਈ ਕਰਨ ਦੀ?
ਬਿਲਕੁਲ ਬਿਲਕੁਲ।
ਬੜਾਈ ਤਾਂ ਤਾਂ ਕਰੀਏ ਨਾ ਜੇ ਅਸੀਂ ਘੱਟ ਹੋਏ ਜੇ ਤੋਂ।
ਬਿਲਕੁਲ ਬਿਲਕੁਲ।
ਇਹ ਤਾਂ ਉਦੋਂ ਕਰਦਾ ਬੰਦਾ ਵੀ ਯਾਰ ਹੁਣ ਆਪਾਂ ਐਂ ਕਰਕੇ ਦਿਖਾ ਦਈਏ ਲੋਕਾਂ ਨੂੰ, ਤਾਂ ਆਪਣੇ ਪੱਲੇ ਹੈ ਨਹੀਂ ਕੋਲ।
ਹੂੰ ਹੂੰ ਹੂੰ। ਨਹੀਂ, ਪਰਮਾਤਮਾ ਦੀ ਕਿਰਪਾ।
ਇਹ ਵੀ ਤਾਂ ਕੌਣ ਕਰਦਾ ਹੁੰਦਾ ਜਿਹਦੇ ਪੱਲੇ ਕੱਖ ਨਾ ਹੋਵੇ, ਵੀ ਐਂ ਦਿਖਾਈ ਫਿਰ ਦੇਖਿਆ ਸਾਡੀ ਚੜਾਈ, ਅਸੀਂ MLA 'ਚ ਬੈਠੇ ਆ ਹੈਂ, ਫਿਰ ਭੱਲੇ ਵਰਗੇ ਕਰ ਦਿੰਦੇ ਮਨਜੀਤ ਨੂੰ ਫੋਟੋ ਕਰਾ ਕੇ, ਤੇ ਮਨਜੀਤ ਨੂੰ ਮੈਂ ਕੋਈ ਨਹੀਂ ਕੱਢਦਾ।
ਬਿਲ ਬਿਲਕੁਲ ਬਿਲਕੁਲ।
ਅੱਜ ਫੇਰ ਕਹਿੰਦਾ ਬਾਈ ਬਾਈ ਤੂੰ ਚੱਲਿਆ, ਤੂੰ ਬੁਲਾਉਂਦਾ ਹੀ ਨਹੀਂ। ਮੈਂ ਉੱਥੇ ਮੋਗੇ ਇਹਨੂੰ ਮਨਜੀਤ ਨੂੰ ਕਹਿੰਦਾ ਫਿਰ ਕਿੱਥੇ ਆ ਹੈਂ, ਇਹ ਭੱਲਾ ਉਹਨੂੰ ਫੋਟੋ ਪਾਊਗਾ, ਬੁਲਾ ਕੇ ਰਾਜੀ ਨਹੀਂ।
ਅੱਛਾ ਜੀ। <laughs> ਉਹ ਫਿਰ ਛੋਟੀ ਛੋਟੀ ਤੇ ਵੱਡੀ ਸੋਚ ਦਾ ਇੱਥੋਂ ਹੀ ਪਤਾ ਲੱਗਦਾ ਜੀ।
ਨਹੀਂ ਫਿਰ ਫੋਟੋ MLA ਦਾ ਫੋਟੋ ਉਹ ਹੈ।
ਹੂੰ।
ਚਲੋ ਕੋਈ ਨਹੀਂ, ਹੁਣ ਤਾਂ
ਬਾਬਾ ਕੋਈ ਨਹੀਂ।
ਹੋਲੀ ਸੋਲੀ ਬਣਾਤਾ ਇੱਕ ਤਾਂ ਬਾਈ ਜੀ, ਹੁਣ ਹੋਲੀ ਸੋਲੀ ਤਾਂ ਬਣਾਤਾ, ਹੁਣ ਆਪਾਂ ਕੱਚੇ ਆ। ਫੇਰ ਫੇਰ ਵਾਰੀ ਵਾਰੀ ਕਹਿੰਦੇ ਤੇ ਆਪਾਂ ਹੁਣ ਬੰਦੇ ਲਾਈਏ ਆਪਦੇ।
ਕਿਵੇਂ? ਬੰਦੇ ਵੀਰ ਜੀ ਆਪਾਂ ਨੂੰ ਕੋਈ ਸਮਾਂ ਤਾਂ ਮਿਲੇ 10 ਮਿੰਟ ਬੈਠਣ ਦਾ ਆਪਸ 'ਚ।
ਤੂੰ ਕਿੱਦਾਂ ਕਰ ਸਕਦਾ, ਕਿਹਨੂੰ ਕਿਹਨੂੰ ਲਾਉਣਾ?
ਕੱਲ੍ਹ ਨੂੰ ਬਹਿ ਕੇ ਆਪਾਂ ਕੁਛ ਤਾਂ ਲਿਸਟ ਬਣਾ ਦਈਏ, ਕੋਈ 20-30 ਬੰਦੇ ਦੀ ਤਾਂ ਲਿਸਟ ਬਣਾ ਦਈਏ ਕੱਲ੍ਹ ਨੂੰ।
ਬਾਈ ਲਿਸਟ ਤਾਂ ਤੁਸੀਂ ਬਣਾਉਣੀ ਹੈ, ਮੈਂ ਤਾਂ ਚੈੱਕ ਕਰਨੀ ਹੈ, ਤੁਸੀਂ ਬਣਾਓ ਵੀ ਆਹ ਬੁਲਾਉਣੇ ਆ, ਮੈਂ ਲਾ ਲਾਂਗੇ ਬਸ।
ਬਣਾ ਕੱਲ੍ਹ ਨੂੰ ਬਣਾ ਦਿੰਦੇ ਹਾਂ ਜੀ।
ਨਹੀਂ ਗੱਲ ਤਾਂ ਇਹ ਨਾ ਵੀ ਆਪਾਂ ਨੂੰ ਪਾਵਰਾਂ ਦਿੱਤੀ ਹੈ, ਪਾਵਰ ਆਪਾਂ ਵਰਤਦੇ ਨਹੀਂ।
ਵਰਤ ਲੈਂਦੇ ਜੀ, ਕੱਲ੍ਹ ਨੂੰ ਹੀ ਬਣਾ ਲੈਂਦੇ ਲਿਸਟਾਂ।
ਵਰਤ ਵੀ ਲਿਸਟਾਂ ਬਣਾਓ ਵੀ ਇਹਨੂੰ ਇੱਥੇ ਲਾਉਣਾ, ਇਹਨੂੰ ਇੱਥੇ ਲਾਉਣਾ, ਇਹਨੂੰ ਇੱਥੇ ਲਾਉਣਾ ਬਸ।
ਬਣਾ ਦਿੰਦੇ ਜੀ।
ਮੈਂ ਤਾਂ ਆਪਣਾ ਸਾਈਨ ਹੀ ਕਰਨਾ ਹੁਣ, ਬਣਾਉਣੇ ਤੁਸੀਂ ਹੁਣ ਕੱਢੋ ਸਾਰੇ
ਬਣਾ ਦਿੰਦੇ ਹਾਂ, ਬਣਾ ਦਿੰਦੇ ਹਾਂ। ਅੱਜ ਤੁਹਾਡੇ ਪੁਰਾਣੇ ਵਰਕਰ ਵੀ ਸੱਦੇ ਸੀ।
ਭਾਈ ਨੂੰ ਤੋਂ ਕੱਢ ਲਓ।
ਉਹ ਜੈ ਪ੍ਰਕਾਸ਼ ਵੀ ਸੱਦ ਲਿਆ ਸੀ ਅੱਜ, 5 ਨੰਬਰ ਵਾਰਡ ਵਾਲਾ।
ਹੁਣ ਨਿੱਕੂ ਉਹ ਤੇ ਅੱਛਾ ਉਹ ਜੇ ਪਕੌੜੇ ਖਾਣਾ ਆਇਆ ਸੀ, ਪਕੌੜੇ ਖਾਣਾ ਆਇਆ, ਜਿਹੜੇ ਪਕੌੜੇ ਖਾਣਾ ਉਹ ਨਹੀਂ ਆਇਆ।
ਉਹ ਵੀ ਸੱਦ ਲਿਆ ਸੀ ਅੱਜ, ਨਾਲ ਹੀ ਰਿਹਾ ਪ੍ਰੋਗਰਾਮ 'ਚ। ਪਕੌੜੇ ਖਾਣ ਵਾਲਾ ਆਇਆ ਸੀ, ਉਹ ਘਰ ਵਾਲੀ ਨੂੰ ਛੱਡ ਗਿਆ ਸੀ ਆਪਦੀ ਨੂੰ।
ਅੱਛਾ
ਉਹ ਕਹਿੰਦਾ ਸੀ ਮੈਨੂੰ ਕੰਮ ਹੈ, ਕਹਿੰਦਾ ਮੈਂ ਘਰ ਵਾਲੀ ਨੂੰ ਛੱਡ।
ਤੂੰ ਕਹਿ ਤੂੰ ਕਿਆ ਮੇਰਾ ਸਾਲਾ ਭੱਲੇ ਦੀ ਦਰੀ ਦੇ ਮੇਰੇ ਘਰ ਵਾਲੀ ਸਾਡੇ ਕੋਲ ਛੱਡ ਗਿਆ, ਭੱਲੇ ਕੀ ਸੀਗੇ ਹੈਂ। ਉਹ ਐ ਲਿਖਦੀ ਨਾ ਵੀ ਭਾਈ ਜਿਹੜੇ ਵਿਰੋਧੀ ਚਾਲਾਂ ਚੱਲਦੇ ਸੀਗੇ ਉਹ ਕੰਮ ਘਰ ਵਾਲੀਆਂ ਸਾਡੇ ਕੋਲ ਛੱਡ ਜਾਂਦੇ ਤੇ ਵਿਰੋਧ ਭੱਲੇ ਕੋਲ ਜਾ ਵੜਦੇ ਕਿ ਘਰ ਵਾਲੀਆਂ ਸਾਡੇ ਕੋਲ ਹੁੰਦੀਆਂ ਉਹਨਾਂ ਦੀਆਂ, ਰਾਤ ਨੂੰ ਵੀ ਦੇਵੇ ਵੀ ਕਹਿ ਹੈਂ। ਉਹ ਬਹੁਤ ਵਧੀਆ ਬੰਦੇ ਆ ਵੀ ਘਰ ਵਾਲੀਆਂ ਸਾਡੇ ਕੋਲ ਛੱਡ ਜਾਂਦੇ ਆ ਉਹ, ਵੀ ਇਹਨੂੰ ਤੁਸੀਂ ਵਰਤੋ ਹੈਂ, ਲਿਖ ਕੇ ਪਾਵਾਂ ਘਰ ਵਾਲੀਆਂ ਦਾ ਵੀ ਸਾਡੇ ਕੋਲ ਹੁੰਦੀਆਂ ਉਹਨਾਂ ਦੀਆਂ।
ਤੁਰ ਪੈਣਗੇ ਜੀ, ਸਾਰੇ ਹੀ ਤੁਰ ਪੈਣਗੇ।
ਚਲੋ ਨਾ ਤੋੜਨਗੇ ਤਾਂ ਮਾਰ ਕਰਕੇ ਨਾ ਪੱਲੇ ਕੀ ਆ, ਝਾਈ ਪਿੱਛੇ ਨੇ ਦੇਖੀ ਆ ਹੁਣ ਤਾਂ ਆਪਦੇ ਟਰੱਕ ਹੀ ਉਹਨਾਂ ਨੇ ਕਹਿਤਾ ਦੋ ਚਾਰ ਦਿਨ ਆ ਕਹਿੰਦੇ ਬਸ ਸਾਰੇ ਚੁੱਪ ਹੋ ਜਾਣਗੇ, ਭੱਜ ਜਾਣਗੇ, ਭਜਾ ਦਿਓ ਕਹਿੰਦੇ ਮੇਰੇ ਸਾਲ ਤੁਹਾਡਾ ਮਰਜ਼ੀ ਹੈ ਕਹਿੰਦਾ, ਰੱਖਣਾ ਤੁਹਾਡੀ ਮਰਜ਼ੀ, ਨਾ ਰੱਖਣਾ ਤੁਹਾਡੀ ਮਰਜ਼ੀ ਕਹਿੰਦੇ।
ਉਹ 2-4 ਦਿਨ ਹੈ ਜੀ। ਹਾਂਜੀ ਹਾਂਜੀ। ਨਹੀਂ ਬਸ ਹੁਣ ਟਾਈਮ ਲਾ ਕੇ ਨਾ ਜੀ, ਇੱਕ ਤਾਂ ਰਾਮਪੁਰੇ 2-4 ਪ੍ਰੋਗਰਾਮ ਕਰ ਦਈਏ, ਮਾੜਾ ਜਿਹਾ ਦੁਬਾਰੇ ਮਾਹੌਲ ਜਿਹਾ ਬਣ ਜੇ।
ਬਸ ਪ੍ਰੋਗਰਾਮ ਬਣ ਗਿਆ, ਜਿਹੜੀ ਗਰੰਟੀ ਦਿੱਤੀ ਹੈ ਪ੍ਰੋਗਰਾਮ ਹੀ ਆ। 4 4 5 5 ਪ੍ਰੋਗਰਾਮ ਮੈਨੂੰ, 5 ਪ੍ਰੋਗਰਾਮ ਜਿੰਦਰ ਮਿਸਰੀ ਨੂੰ ਕਰਨੇ ਪਿਆ ਕਰਨਗੇ, ਠੀਕ ਹੈ ਨਾ।
ਬਸ ਬਸ ਠੀਕ ਹੈ ਜੀ, ਕੋਈ ਗੱਲ ਨਹੀਂ, ਵਧੀਆ ਸਗੋਂ ਜੀ।
ਹਾਂ ਮਾਤਾ ਜੀ ਨੂੰ ਬੋਲਾ 5 ਮਾਤਾ ਜੀ ਨੂੰ ਕਰਨੇ ਪਿਆ ਕਰਨੇ, ਜਿਹਨੂੰ ਨਹੀਂ ਬੋਲਣਾ ਤਾਂ ਨਾਲ ਉੱਥੇ ਤੋਰਨੇ ਪਿਆ ਕਰਨਗੇ, ਨਾਲ ਬੰਦੇ ਤੋਂ ਸਪੀਚ ਵਾਲੇ, ਐਂ ਹੋਊਗਾ ਕੰਮ ਇਹ। ਐਡੀ ਸਾਰਾ ਟੱਬਰ ਲੱਗੂ, ਸਾਰਾ ਟੱਬਰ ਸਾਰਾ ਪਰਿਵਾਰ ਲੱਗਣਾ ਕਹਿੰਦੇ।
ਬਸ ਠੀਕ ਹੈ, ਬਣਾ ਦਿੰਦੇ। ਬਸ ਠੀਕ ਹੈ, ਵਧੀਆ ਸਗੋਂ ਜੀ।
ਚਲੋ
ਠੀਕ ਹੈ ਜੀ, ਮਿਲਦੇ ਹਾਂ ਫਿਰ।
ਓਕੇ ਰਾਜੂ, ਓਕੇ ਓਕੇ।
ਠੀਕ ਹੈ।
ਹੈਲੋ।
ਹਾਂਜੀ।
ਹਾਂਜੀ ਵੀਰ ਜੀ।
ਕਿਵੇਂ ਆ ਵੀਰ?
ਵਧੀਆ, ਹੋ ਗਏ ਫ੍ਰੀ?
ਹੋ ਗਏ। ਮੈਂ ਉੱਥੇ ਮੈਂ ਕਿਹਾ ਗੱਲ ਸੁਣੋ ਇੱਕ, ਮੈਂ ਕਿਹਾ ਮਲੂਕੇ, ਮੈਂ ਕਿਹਾ ਸਾਡੇ ਇੱਥੇ ਕੰਮ ਕਰਨਾ।
ਹਾਂਜੀ।
ਇੱਕ ਦਾ ਮੈਂ ਸਾਡੇ ਮੁੰਡਿਆਂ ਨੂੰ ਬੋਲਿਆ, ਮੈਂ ਕਿਹਾ ਮਾਰ ਮਾਰ ਥੱਪੜੇ ਨੂੰ ਪੱਗ ਲਾ ਦੂੰ ਤੇ ਸੁੰਡੇ ਨੂੰ ਖਿਲਾਰ ਹੈ।
ਅੱਛਾ।
ਸੀਰਾ ਵੀ ਕੋਲੇ ਸੀ ਉਹ ਦਿੱਲੀ ਵਾਲਿਆਂ ਨੂੰ।
ਅੱਛਾ।
ਸੀਰਾ ਵੀ ਕੋਲੇ, ਮੈਂ ਕਿਹਾ ਮੇਰਾ ਦੂਜਾ ਪਾਸਾ ਚੱਲ ਗਿਆ ਨਾ। ਉਹ ਕਹਿੰਦੇ 5-4 ਦਿਨ ਠਹਿਰ ਜੋ, ਕਹਿੰਦੇ ਯਾਰ ਕਿਆ ਪਾਕ ਖਿਲਾਰਨੀ ਹੈ, 3-4 ਦਿਨ ਹੋਰ ਰੁਕ ਜੋ ਲੱਡੂ ਕਹਿੰਦੇ ਕਮਰੇ में ਤਾੜ ਲੈਣਾ ਉਨਕੋ, ਕਹਿੰਦਾ ਸਾਲੇ ਕੋ।
ਹਾਂ।
ਮੈਂ ਕਮਰੇ में 3-4 ਦਿਨ ਰਹਿ ਗਏ, ਕਿਸ ਠੋਕ ਦੇਣਾ ਬਾਹਰ ਨਿਕਾਲ ਕੁਛ ਕਰ ਲੈਣਾ, 3-4 ਦਿਨ ਰਹਿ ਗਏ, ਕਹਿੰਦਾ ਅਭੀ ਸਭ ਠੀਕ ਹੋ ਗਿਆ, ਕਹਿੰਦਾ ਚਲੋ ਸਰ ਕਹਿੰਦਾ।
ਅੱਛਾ। ਅੱਛਾ।
ਹੁਣ ਕਾਕਾ ਜੀ ਪੰਗਾ ਇਹ ਪੈ ਗਿਆ,
ਹਾਂਜੀ।
ਜਿਹੜੀ ਇਹ ਗਰੰਟੀ ਆ
ਹਾਂਜੀ।
ਸਿਰਫ ਤੇ ਸਿਰਫ ਬਲਕਾਰ ਸਿੱਧੂ ਤੇ ਉਹਦੀ ਟੀਮ ਨੇ ਭਰਨੀ ਆ।
ਅੱਛਾ।
ਜਿਹੜੀ ਆ ਗਰੰਟੀ ਜਿਹੜੀ ਹੁਣ ਹਜ਼ਾਰ ਹਜ਼ਾਰ ਲੇਡੀਜ਼ ਵਾਲੀ,
ਉਵੇਂ ਹੀ ਫਾਰਮ ਹੀ ਹੈ ਜੀ।
ਫਾਰਮ ਮਿਸਕਾਲ ਉਹ ਸਾਰਾ ਕੁਝ ਸਿਰਫ ਤੇ ਸਿਰਫ ਬਲਕਾਰ ਸਿੱਧੂ, ਕੋਈ ਭੱਲਾ ਨਹੀਂ, ਕੋਈ ਟੀਮ ਨਹੀਂ, ਕੋਈ ਮਾਨ ਨਹੀਂ, ਕੋਈ ਨਹੀਂ।
ਅੱਛਾ।
ਬਲਕਾਰ ਸਿੱਧੂ ਉਹਦਾ ਪਰਿਵਾਰ ਤੇ ਉਹਦੇ ਆਪਦੇ ਪਿੰਡਾਂ 'ਚ ਜਾ ਕੇ 4-4 5-5 ਪਿੰਡਾਂ 'ਚ ਜਲਸੇ ਕਰਕੇ
ਠੀਕ ਹੈ ਜੀ। ਠੀਕ ਹੈ।
ਨਹੀਂ ਬੋਲਣੇ ਨਾਲ ਬੁਲਾਰ ਲੈ ਕੇ ਜਾਓ, ਸਿਰਫ ਤੇ ਸਿਰਫ ਆਪਾਂ ਹੀ ਭਰ ਕੇ ਦੇਣੀ ਹੈ।
ਠੀਕ ਹੈ। ਕੋਈ ਗੱਲ ਨਹੀਂ, ਭਰ ਲਾਂਗੇ ਜੀ, ਫਿਰ ਕੀ ਹੋ ਗਿਆ।
ਨਹੀਂ ਭਰਾਂਗੇ ਬਸ, ਇਹ ਉਹ ਨਿਕਲ ਗਿਆ ਕੰਮ ਵੀ ਮਾਨ ਨੇ 300 ਭਰਤੀ, 200 ਰਹਿ ਗਈ, ਖਤਮ ਕਹਾਣੀ ਹੈ, ਖਤਮ।
ਕੋਈ ਗੱਲ ਨਹੀਂ, ਭਰ ਲਾਂਗੇ। ਤੁਸੀਂ ਕਹਾਣੀਆਂ ਖਤਮ ਕਹੀ ਜਾਂਦੇ ਹੋ, ਉਹ ਵਿਚਾਰਾ ਕਹੀ ਜਾਂਦਾ ਮੇਰੀ ਟਿਕਟ ਪੱਕੀ ਹੋ ਗਈ।
ਤੇ ਮਾਨ ਸਾਹਿਬ ਨੇ, ਮਾਨ ਸਾਹਿਬ ਜੀ ਨਹੀਂ, ਉਹਨੂੰ ਕੇਜਰੀਵਾਲ ਸਾਹਿਬ ਮਿਲੇ ਉਹਨੂੰ ਗੁਪਤ ਮਿਲੇ ਨਹੀਂ, ਗੁਪਤ ਮਿਲੇ ਉਹਨੂੰ, ਉਹ ਕਹਿੰਦੇ ਫੋਟੋ ਨਾ ਕਰਾਈ,
ਹਾਂ, ਉਹਨੂੰ ਟਿਕਟ ਦੇ ਗਏ। ਠੀਕ ਹੈ।
ਲੋਕਾਂ ਨੂੰ ਦੱਸਣਾ ਨਹੀਂ ਮੇਰੇ ਸੁਪਨੇ 'ਚ।
ਠੀਕ ਹੈ।
ਤੇ ਇੱਕ ਵਕੀਲ ਕਰ ਸੀ ਕਿੱਡੀ ਵੱਡੀ ਸਾਲਾ ਬੇਇੱਜ਼ਤੀ ਕਰਾ ਕੇ ਮੁੜਿਆ। ਤੂੰ ਤਾਂ ਗਰੀਬ ਅਗਰਵਾਲ ਨੂੰ ਜਿਹੜਾ ਮਾੜਾ ਮੋਟਾ ਕੋਈ ਖਵਾ ਪਿਆ ਸੀ ਉਹ ਵੀ ਨਿਕਲ ਗਿਆ, ਕਹਿੰਦਾ ਖਤਮ। ਇੰਨਾ ਬਾਹਰ ਚਿਰ ਚੱਲ ਗਿਆ ਤੇ ਇਹ ਸੈੱਲ ਜਿਹੜੇ ਭਰਾਏ ਹੁੰਦੇ ਨਾ ਬੈਟਰੀ ਸਾਲੀ ਬਾਹਰ ਚਿਰ ਜਿਹੜੀ ਚੱਲਦੀ ਨਹੀਂ।